ਜਨਮ ਦਿਹਾੜਾ ਮਨਾਇਆ ਜਾ ਰਿਹਾ ਹੈ। ਤੁਸੀਂ ਕੀ ਅੰਮ੍ਰਿਤਸਰ ਵਾਸੀਆਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਭੀਮ, ਜੈ ਭਾਰਤ। ਮੈਂ ਸੰਜੀਵ ਅਟਵਾਲ, BJP Vice President Punjab S C ਮੋਰਚਾ। ਅੱਜ ਦੇ ਦਿਨ ਭੀਮ ਰਾਓ ਡਾਕਟਰ ਅੰਬੇਡਕਰ ਸਾਹਿਬ ਦਾ ਜਨਮ ਹੋਇਆ ਸੀ ਤੇ ਮੈਂ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਕਿ ਸਾਡੇ ਰਹਿਬਰ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਜੀ ਦਾ ਅੱਜ ਦਾ ਦਿਨ ਜਦੋਂ ਜਨਮ ਹੋਇਆ ਸੀ, ਉਹਦੇ ਉਪਲਕਸ਼ ਵਿੱਚ ਅਸੀਂ ਸਾਰੇ ਇਕੱਠੇ ਹੋ ਕੇ ਪੂਰਾ ਦੇਸ਼ ਉਸ ਦੀ ਜਸ਼ਨ ਮਨਾ ਰਹੇ ਹਾਂ। ਔਰ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਨੇ ਸਾਡੇ ਦੇਸ਼ ਨੂੰ ਜੋ ਸੰਵਿਧਾਨ ਦਿੱਤਾ, ਉਹ ਬਹੁਤ ਹੀ ਮਹੱਤਵਪੂਰਨ ਸੰਵਿਧਾਨ ਆ। ਸਭ ਤੋਂ ਵੱਡਾ ਸੰਵਿਧਾਨ ਅਗਰ ਦੁਨੀਆ 'ਚ ਹੈਗਾ ਤਾਂ ਉਹ ਇੰਡੀਆ ਦਾ ਆ, ਜੋ ਕਿ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਨੇ ਲਿਖਿਆ। ਉਹਨਾਂ ਨੇ ਇੰਨੇ ਦੁੱਖ ਸਹੇ, ਬਹੁਤ ਮੁਸ਼ਕਲਾਂ ਆਈਆਂ, ਉਹਨਾਂ ਦੇ ਬੱਚਿਆਂ ਨੇ ਵੀ ਉਹਨਾਂ ਨੇ ਵਾਰਿਆ ਆਪਣੇ ਦੇਸ਼ ਦੀ ਖਾਤਰ, ਆਪਣਾ ਦੇਸ਼ ਦੀ ਸੇਵਾ ਲਈ ਉਹਨਾਂ ਨੇ ਪੂਰਾ ਸਾਡਾ ਸਮ- ਆਪਣਾ ਜਿਹੜਾ ਪਰਿਵਾਰ ਸੀ ਉਹ ਵਾਰ ਦਿੱਤਾ। ਲੇਕਿਨ ਜਦੋਂ ਉਹਨਾਂ ਨੇ ਸੰਵਿਧਾਨ ਲਿਖਿਆ, ਉਹਦੇ ਵਿੱਚ ਕੁਝ ਵੀ ਐਦਾਂ ਦਾ ਆਪਣਾ ਦਰਦ ਨਹੀਂ ਲਿਖਿਆ ਕਿ ਜੋ ਮੇਰੇ ਨਾਲ ਹੋਇਆ, ਲੇਕਿਨ ਉਹਨਾਂ ਨੇ ਆਪਣੇ ਦੇਸ਼ ਲਈ ਬਹੁਤ ਵਧੀਆ ਸੰਵਿਧਾਨ ਲਿਖਿਆ, ਆਪਣਾ ਕੋਈ ਵੀ ਦਰਦ ਨਹੀਂ ਲਿਖਿਆ। ਇਹ ਸੰਵਿਧਾਨ ਸਾਡਾ ਦੇਸ਼ ਦਾ ਜੋ ਲਿਖਿਆ ਆ ਭੀਮ ਰਾਓ ਅੰਬੇਡਕਰ ਸਾਹਿਬ ਨੇ, ਇਹ ਇਕੱਲਾ ਐਸਸੀ ਸਮਾਜ ਲਈ ਨਹੀਂ ਲਿਖਿਆ, ਪੂਰੇ ਦੇਸ਼ ਵਾਸੀਆਂ ਲਈ ਲਿਖਿਆ ਹੈ। ਇਸ ਕਰਕੇ ਇਕੱਲੇ ਐਸਸੀ ਸਮਾਜ ਨੂੰ ਨੂੰ ਇਹ ਦਿਨ ਨਹੀਂ ਮਨਾਉਣਾ ਚਾਹੀਦਾ, ਸਾਰੇ ਦੇਸ਼ ਵਾਸੀਆਂ ਨੂੰ ਇਕੱਠੇ ਹੋ ਕੇ ਮਨਾਉਣਾ ਚਾਹੀਦਾ ਹੈ। ਸਾਰੇ ਹਿੰਦੂ, ਈਸਾਈ, ਮੁਸਲਮ, ਸਿੱਖ ਜੋ ਸਾਡੇ ਇੱਥੇ ਭਾਈ ਰਹਿੰਦੇ ਆ, ਇਹ ਸਾਰਿਆਂ ਨੇ ਉਹਨਾਂ ਨੇ ਸੰਵਿਧਾਨ ਲਿਖਿਆ ਹੈ। ਇਸ ਕਰਕੇ ਸਾਰਿਆਂ ਨੂੰ ਸਾਨੂੰ ਮਨਾਉਣਾ ਚਾਹੀਦਾ ਆ ਔਰ ਆਪਣੇ ਬੱਚਿਆਂ ਨੂੰ ਪੜ੍ਹਾ ਪੜ੍ਹਾ ਲਿਖਾ ਕੇ ਉਹਨਾਂ ਨੂੰ ਸ਼ਿਕਸ਼ਿਤ ਬਣਾਉਣਾ ਚਾਹੀਦਾ ਹੈ, ਜੋ ਕਿ ਅੰਬੇਡਕਰ ਸਾਹਿਬ ਦਾ ਸੁਪਨਾ ਸੀ ਕਿ ਸਾਡਾ ਜਿਹੜਾ ਐਸਸੀ ਸਮਾਜ ਆ ਉਹ ਪੜ੍ਹੇ ਲਿਖੇ ਅਤੇ ਸੰਘਰਸ਼ ਕਰੇ ਤੇ ਆਪਣੀ ਜ਼ਿੰਦਗੀ ਵਧੀਆ ਗੁ- ਬਸਰ ਕਰ ਸਕੇ। ਇੰਨਾ ਹੀ ਕਹਿੰਦਾ ਹੋਇਆ, ਜੈ ਭੀਮ, ਜੈ ਭਾਰਤ।
ਅ, ਜੈ ਵਾਲਮੀਕੀ, ਜੈ ਭੀਮ ਜੀ। ਮੈਂ ਦਲਿਤ ਸੁਰੱਖਿਆ ਸੈਨਾ ਤੋਂ ਰਾਸ਼ਟਰੀ ਅਧਿਅਕਸ਼ ਸ਼ਬੀਰ ਦਰਾਵੜ ਔਰ ਅੱਜ ਮੈਂ ਪੂਰੇ ਦੇਸ਼ ਵਾਸੀਆਂ ਨੂੰ, ਜਿੱਥੇ ਬਾਬਾ ਸਾਹਿਬ ਦਾ ਜਨਮ ਦਿਨ ਬੜੀ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ, ਹਰ ਇੱਕ ਵਰਗ ਨੂੰ ਬਾਬਾ ਸਾਹਿਬ ਦੇ ਜਨਮ ਦਿਨ ਦੀ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਔਰ ਇੱਕ ਮੈਸੇਜ ਦੇਣਾ ਚਾਹੁੰਦਾ ਸਮਾਜ ਨੂੰ ਵੀ ਬਾਬਾ ਸਾਹਿਬ ਦੀ ਸੋਚ ਜਿਹੜੀ ਕਿ ਇਕੁਐਲਿਟੀ ਲਿਆਉਣਾ ਚਾਹੁੰਦੇ ਸੀ, ਇਕੁਐਲਿਟੀ ਦੇ ਨਾਲ ਕੰਮ ਕਰਨਾ ਚਾਹੁੰਦੇ ਸੀ, ਹਰ ਵਰਗ ਨੂੰ, ਹਰ ਹਰ ਸਮਾਜ ਦੇ ਬੰਦੇ ਨੂੰ ਸਨਮਾਨ ਦੇਣਾ ਚਾਹੁੰਦੇ ਸੀ, ਉਹਨਾਂ ਦੀ ਸੋਚ ਨੂੰ ਘਰ ਘਰ ਪਹੁੰਚਾਈਏ ਔਰ ਜਿਹੜੇ ਸ਼ਰਾਰਤੀ ਅਨਸਰ ਸਾਡੀ ਇਸ ਇਕੁਐਲਿਟੀ ਨੂੰ, ਸਾਡੇ ਇਸ ਭਾਈਚਾਰੇ ਨੂੰ ਤੋੜਨਾ ਚਾਹੁੰਦੇ ਆ, ਉਹਨਾਂ ਨੂੰ ਮੂੰਹ ਤੋੜ ਜਵਾਬ ਦਈਏ। ਔਰ ਬਾਬਾ ਸਾਹਿਬ ਦਾ ਜਨਮ ਦਿਨ ਜਿਹੜਾ ਅੱਜ ਪੂਰੇ ਦੇਸ਼ 'ਚ ਮਨਾਇਆ ਜਾ ਰਿਹਾ, ਉਹਦੇ ਲਈ ਮੈਂ ਪੂਰੇ ਸਮੁੱਚੇ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਧੰਨਵਾਦ। ਜੈ ਵਾਲਮੀਕੀ, ਜੈ ਭੀਮ।